ਐ ਐ ਐ ਕਰ ਜਾ ਕਰ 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 ਕਰ, ਅੱਲਾ ਕੇ ਨਾਮ ਪਰ ਦੇ ਦੇ। ਮਾਰੀ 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 ਮਾਰੀ।
ਓਏ ਯਾਰ ਤਾਂ ਇਹ ਕਰੀ ਚੌੜਾ ਯਾਰ ਦੇ।
ਨਾ ਕਿਹਾ ਇਹ, ਨਾ ਇਸਤਰੀਆਂ ਦੇ ਹੱਥ ਕਿੰਨੇ ਤੇਜ਼ ਚੱਲਦੇ ਆ। ਮੀਂਹ ਦੇ ਵਿੱਚ ਮੁੜਕਾ ਆ ਰਿਹਾ ਮੁੰਡੇ ਨੂੰ।
ਉਹ ਤਾਂ ਸੇਵਾਦਾਰ ਇੱਥੇ ਹੀ ਰਹਿੰਦਾ ਵੀਹ ਤੀਹ ਸਾਲ ਦਾ ਜੀ।
ਅੱਛਾ ਕਿ ਲਓ ਜੀ, ਅੱਜ ਫੇਰ ਸੇਵਾ ਕਰਨ ਲਈ ਆਪਾਂ ਪਹੁੰਚ ਗਏ। ਬਾਬਿਆਂ ਬਾਬਿਆਂ ਜੀ ਦਾ ਹੁਕਮ ਆਇਆ ਸੀਗਾ ਤੇ ਸੇਵਾ ਦਾ, ਤੇ ਆਪਾਂ ਫੇਰ ਸੇਵਾ ਕਰਨ ਪਹੁੰਚ ਗਏ। ਤੇ ਤਾਊ ਹੋਰੀ ਲੰਗਰ ਲੰਗਰ ਦੇ ਵਿੱਚ ਹੀ ਮਿਲਦੇ ਆ, ਹਨਾ ਤਾਊ? ਤੇ ਲੰਗਰ ਦੇ ਵਿੱਚ ਸੇਵਾ ਤਾਊ ਹੋਰਾਂ ਦੀ। ਤੇ ਆਹ ਤਾਊ ਸਾਨੂੰ ਇੱਥੇ ਬੈਠਾ ਮਿਲੂਗਾ, ਕਿਉਂਕਿ ਇਹਦੀ ਇੱਥੇ ਡਿਊਟੀ, ਜਦੋਂ ਵਿਹਲਾ ਹੁੰਦਾ ਇੱਥੇ ਬਹਿ ਜਾਂਦੇ ਆ ਤਾਊ ਵਰਗੇ। ਤੇ ਬਾਕੀ ਸੇਵਾਦਾਰ ਮਨਿੰਦਰ ਸਿੰਘ ਤੇ ਨਾਰੂ ਤਾਇਆ, ਤੇ ਇਹ ਤਾਂ ਫਿਰ ਸਾਡਾ ਨਹਿਰੂ ਸਿੰਘ ਦੇਗ ਵੰਡੀ ਜਾਂਦੇ ਜੀ, ਸੇਵਾ ਕਰੀ ਜਾਂਦੇ ਸਾਰੇ ਸੇਵਾਦਾਰ। ਤੇ ਇਹ ਜਗਸੀਰ ਜਗਸੀਰ ਤਾਊ। ਹਾਂਜੀ, ਕਿਵੇਂ ਤਾਊ?
ਉਹ ਤਾਂ ਸੇਵਾਦਾਰ ਇੱਥੇ ਹੀ ਰਹਿੰਦਾ ਵੀਹ ਤੀਹ ਸਾਲ ਦਾ ਜੀ।
ਅੱਛਾ ਕਿ ਕਸ਼ਮੀਰਾ।
ਰਿਟਾਇਰ ਆ ਜੀ ਉਹ ਤਾਂ ਹੁਣ।
ਪਹਿਲਾਂ ਬਹੁਤ ਸਮੇਂ ਤੋਂ ਮੰਗਲ ਪੁਰਾਣੇ ਪੁਰਾਤਨ ਸਮੇਂ ਤੋਂ ਇੱਥੇ ਰਹਿੰਦਾ ਜੀ।
ਇੱਥੇ ਹੀ ਰਹਿੰਦਾ, ਠੀਕ ਹੈ ਜੀ। ਪੂਰਾ ਪੱਕਾ ਸੇਵਾਦਾਰ ਆ ਫਿਰ ਤਾਂ।
ਅਸੀਂ ਇਹਦੀ ਸੇਵਾ ਕਰਦੇ ਹਾਂ।
ਠੀਕ ਹੈ ਜੀ।
ਚਲੋ ਆਪਣੇ ਬੱਚੀਆਂ ਸੀ ਜਿਹੜੀਆਂ ਗਾਈਆਂ ਹੁਣ ਬੁੜੀਆਂ ਹੋ ਰਹੀਆਂ, ਉਦੋਂ ਦੀ ਸੇਵਾ ਕਰਦੇ ਜੀ।
ਠੀਕ ਹੈ ਜੀ। ਵੀ ਬਹੁਤ ਕਹਿਣ ਦਾ ਮਤਲਬ ਬਹੁਤ ਪੁਰਾਣਾ ਸੇਵਾਦਾਰ ਆ।
ਬਹੁਤ ਸੇਵਾਦਾਰ ਤਕੜਾ ਹੈ ਜੀ, ਪੂਰਾ ਇਮਾਨਦਾਰ ਵੀ ਸੇਵਾਦਾਰ ਹੈ।
ਹਾਂਜੀ, ਮੇਨ ਗੱਲ ਤਾਂ ਹਾਂਜੀ।
ਸੇਵਾਦਾਰ ਇਮਾਨਦਾਰ ਵੀ ਸੇਵਾਦਾਰ।
ਲੋ ਜੀ, ਬਾਬਾ ਜੀ ਹੋਰੀ ਵੀ ਆ ਗਏ ਸੇਵਾਦਾਰਾਂ ਕੋਲੇ ਦੇਖਣ ਵਾਸਤੇ ਵੀ ਕੀ ਕੀ ਕੰਮ ਕਰੀ ਜਾਂਦੇ ਸੇਵਾਦਾਰ, ਹਨਾ? ਤੇ ਦੇਖ ਰੇਖ ਕਰੀ ਜਾਂਦੇ ਬਾਬਾ ਜੀ ਹੋਰੀ, ਸੰਤ ਬਾਬਾ ਸੁਦਾਮਾਨੰਦ ਜੀ। ਅੱਜ ਉਹ ਆਪਾਂ ਜਾਲੀ ਲਾਉਣੀ ਆ, ਜਿਹੜੀ ਜਾਲੀ ਕੱਲ੍ਹ ਵਾਲੇ ਵਲੋਗ 'ਚ ਨਹੀਂ ਦੇਖੀ ਕਿਸੇ ਨੇ, ਉਹ ਉੱਥੇ ਲਾਵਾਂਗੇ ਜਾਲੀ ਆਪਾਂ, ਉਹ ਛੋਟੀ ਕੰਧ ਤੇ। ਤੇ ਬਾਕੀ ਜੁੜੇ ਰਹੋ ਅੱਜ ਦੇ ਵਲੋਗ ਦੇ ਨਾਲ, ਤੁਹਾਨੂੰ ਲੱਗ ਜੂ ਪਤਾ ਕਿੱਥੇ ਜਾਲੀ ਲਾਵਾਂਗੇ ਤੇ ਕਿਹੜੇ ਕਿਹੜੇ ਸੇਵਾਦਾਰ ਆਉਣਗੇ। ਤੇ ਲਓ ਬਈ, ਤਾਊ ਵੀ ਆ ਗਿਆ। ਲਓ ਬਈ, ਹਰਪ੍ਰੀਤ ਸੇਵਾਦਾਰ ਲੱਗਿਆ ਪਿਆ ਕਹਿੰਦੇ ਮੇਰੇ ਵੀਰੋ, ਹਰਪ੍ਰੀਤ ਸੇਵਾਦਾਰ। ਇਹ ਇਧਰਲੀ ਟੀਮ ਭਾਈ ਕੰਧ ਤੇ ਟੀਪ ਕਰੀ ਜਾਂਦੇ, ਨਾਲੇ ਮਰੀ ਨੇ ਨਰਾ। ਤੇ ਹੁਣ ਸਾਰੇ ਸੇਵਾਦਾਰ ਗਏ ਆ ਲੰਗਰ ਖਾਣ। ਤੂੰ ਨਹੀਂ ਜਾਂਦਾ? ਛਕਿਆ ਜੀ। ਇਹ ਤਾਂ ਭੇੜਾ ਨਿਕਲਿਆ ਹੋਇਆ, ਆਪਾਂ ਚੱਲੀਏ ਮੁੰਡਿਆ ਆਪਣੇ, ਚਲੋ ਲੰਗਰ ਖਾਣ ਜੀ। ਇੱਧਰ ਸੇਵਾਦਾਰ ਟੀਪ ਕਰਨ ਮੜੇ ਪਿਆ ਤੇ ਛੇ ਹੱਥ ਦੇਖੋ, ਹੱਥ ਦੇਖ ਗੱਲਾਂ ਇਹਨਾਂ ਦੇ ਕਿੰਨੇ ਤੇਜ਼ ਚੱਲਦੇ ਆ। ਹੋਰ ਆ ਉਹ ਦੇਖ, ਉਹ ਪਰਲੇ ਮਿਸਤਰੀਆਂ ਦੇ ਹੱਥ ਕਿੰਨੇ ਤੇਜ਼ ਚੱਲਦੇ ਆ। ਦੇਖ ਐਂ ਚਲਾਉਂਦੇ ਆ ਬਈ ਇਹ ਸੇਵਾਦਾਰ ਹੱਥ ਤੇਜ਼ ਤੇ ਫੇਰ ਹੀ ਉਹ ਉੱਥੋਂ ਲੱਗੇ ਸਿਰੇ ਤੋਂ ਤੇ ਇਧਰਲੇ ਸਿਰੇ ਤੇ ਆ ਕੇ ਗੱਡੀ ਰੋਕ ਦੇਣਗੇ ਤੇ ਬਾਹਰਲੇ ਪਾਸੇ ਫੇਰ ਲੱਗ ਜਾਣਗੇ। ਜਿਹੜਾ ਵੀ ਹੋਰ ਸੇਵਾ ਹੋਊਗੀ ਉਹ ਸੇਵਾ ਨੂੰ ਫੜ ਲੈਣਗੇ। ਹੈਂ,
ਉਧਰਲੀ ਕੰਨੀ ਰਹਿੰਦੀ ਹੈ ਸੜਕ ਵਾਲੀ ਅੰਦਰ।
ਠੀਕ ਆ ਬਈ, ਹਾਂ ਉਹ ਸਾਹਮਣੇ ਰਹਿੰਦੀ ਆ ਬਈ।
ਫਿਰ ਉਧਰ ਜਾਣਗੇ ਇਹ। ਲਓ ਜੀ, ਇੱਧਰ ਗਿੱਲ ਤਾਇਆ ਮਸਾਲਾ ਤਿਆਰ ਕਰ ਕਰ ਦਈ ਜਾਂਦਾ ਸਾਨੂੰ ਤੇ ਅਸੀਂ ਨਿਰਾ ਮਾਰੀ ਜਾਂਦੇ ਆ। ਦੇਖੋ, ਤੇ ਕੰਧ ਜਮਾ ਕਰਤੀ ਕੇਰਾ ਕੰਪਲੀਟ। ਉਹ ਆਉਂਦੇ ਸੇਵਾਦਾਰ ਤੁਰੇ ਤੇ ਬਸ ਬਸ ਥੋੜੀ ਜਿਹੀ ਕੰਧ ਰਹਿ ਗਈ ਆਹ ਵਾਲੀ। ਮੈਂ ਨਿਰਾ ਮਾਰੀ ਜਾਂਦੇ ਗੇ, ਬਸ ਨਿਰਾ ਮਾਰ ਕੇ ਉਹ ਪਰਲੇ ਪਾਸੇ ਚੱਲਦੇ ਆ ਹੁਣ। ਤੇ ਗਿੱਲ ਤਾਈ ਦੀ ਵੀ ਸੇਵਾ ਫੁੱਲ ਯੋਗਦਾਨ ਸਾਡੇ ਨਾਲ। ਲੈ ਤਾਇਆ ਆਉਣ ਦੇ। ਲਓ ਜੀ, ਆ ਕੰਧ ਵੀ ਕਰਤੀ ਡਨ ਤੇ ਕਣੀਆਂ ਆਈ ਜਾਂਦੀਆਂ ਥੋੜੀਆਂ ਥੋੜੀਆਂ। ਦੇਖੋ ਤੁਸੀਂ ਵੀਡੀਓ ਦੇ ਵਿੱਚ ਪਾਈ ਜਾਂਦੀਆਂ ਥੋੜ੍ਹੀ ਥੋੜ੍ਹੀਆਂ ਕਣੀਆਂ ਹਨਾ, ਦਿਸੀ ਜਾਂਦੀਆਂ। ਤੇ ਕੰਧ ਪੂਰੀ ਕਰਤੀ ਓਕੇ ਸੇਵਾਦਾਰਾਂ ਨੇ। ਤੇ ਹੁਣ ਜਿਹੜੀ ਉਹ ਸਾਹਮਣੇ ਜਿਹੜੀ ਕੰਧ ਰਹਿ ਗਈ, ਹੁਣ ਉੱਥੇ ਹੀ ਚੱਲਦੇ ਆਂ। ਅੱਖੋਂ ਸਮਾਨ ਚੱਕ ਲਿਆ ਆਪਾਂ ਸਾਰਾ, ਇਹ ਸੇਵਾ 'ਚ ਡਟੇ ਪਏ ਆ ਸਾਰੇ ਸੇਵਾਦਾਰ। ਤੇ ਬਾਕੀ ਉੱਥੇ ਹੀ ਚੱਲਦੇ ਆ ਹੁਣ, ਉੱਥੇ ਦਿਖਾਉਣਾ ਤੁਹਾਨੂੰ ਰੌਣਕ ਮੇਲਾ। ਦੇਖੋ ਬਈ, ਇਹ ਮੀਂਹ ਦੇ ਵਿੱਚ ਮੁੜਕਾ ਆ ਰਿਹਾ ਮੁੰਡੇ ਨੂੰ ਤੇ ਐ ਐ ਹੁੰਦੀ ਸੇਵਾ। ਤੇ ਆਹ ਦੇਖੀ ਮੁੜਕਾ ਦੇਖੋ ਮੁੰਡਿਆਂ ਨੂੰ ਆਇਆ, ਆਇਆ ਕਿ ਨਹੀਂ ਆਇਆ? ਇੱਧਰ ਦੇਖ, ਮੀਂਹ ਦੇ ਵਿੱਚ ਮੁੜਕਾ ਆ ਰਿਹਾ, ਮੀਂਹ ਪਈ ਸਾਹਮਣੇ। ਹਾਂ, ਐ ਕਰਦੇ ਸੇਵਾ।
ਸਾਡੀ ਤਾਂ ਭਾਵੇਂ ਘੱਟ ਨਾ ਬਣਾ, ਉਹਦੀ ਜ਼ਿਆਦਾ ਬਣਾ।
ਬਣਾਈ ਆ ਨਾ ਬਾਈ ਯਾਰ, ਜਿਹੜਾ ਜਿਹੜਾ ਹੱਕ ਆ ਉਹ ਤਾਂ ਹੱਕ ਆ। ਹਾਂ, ਤੇ ਲੈ ਬਈ ਇੱਧਰਲੀ ਕੰਧ ਤੇ ਆ ਕੇ ਲੱਗ ਗਏ ਸੇਵਾਦਾਰ। ਉਹ ਪਰਲੀ ਕੰਧ ਤਾਂ ਕੰਧ ਕਰਤੀ ਰੈਡੀ ਤੇ ਇੱਧਰਲੀ ਤੇ ਲੱਗ ਗਏ ਟੀਪ ਤੇ ਆਪਾਂ ਮਾਰਾਂਗੇ ਬਾਅਦ ਚ ਨਿਰਾ। ਹੱਸ ਦੇਖੋ। ਲਓ ਜੀ, ਜਿਹੜੀਆਂ ਆਪਾਂ ਕੱਲ ਜਾਲੀਆਂ ਲਾਈਆਂ ਸੀ ਪਿਛਲੇ ਬਲੌਗ 'ਚ ਜਾ ਕੇ ਦੇਖ ਲਓ, ਜਿਨ੍ਹਾਂ ਨੇ ਹਜੇ ਨਹੀਂ ਦੇਖਿਆ ਆਪਣਾ ਬਲੌਗ ਜਾ ਕੇ ਜ਼ਰੂਰ ਦੇਖੋ। ਤੇ ਆਹ ਜਾਲੀਆਂ ਲਿਆਂਦੀਆਂ ਸੀ ਕੱਲ ਮੰਡੀੋਂ ਤੇ ਆਹ ਜਾਲੀਆਂ ਲਾਉਣੀਆਂ ਸੀ ਇੱਥੇ, ਤੇ ਆਹ ਸਾਰੀ ਕੰਧ ਤੇ ਜਾਲੀਆਂ ਹੀ ਲਾਉਣੀਆਂ ਗੀਆਂ ਸਿਰੇ ਤੱਕ। ਤੇ ਉਹ ਸਾਹਮਣੇ ਲਾਈ ਜਾਂਦੇ ਦੇਖੋ। ਲਓ ਜੀ, ਆਹ ਕਰੀ ਜਾਂਦੇ ਜਾਲੀਆਂ ਖੜੀਆਂ। ਆਹ ਦੇਖੋ, ਆਹ ਥੱਲੇ ਫਰੇਮ ਜਿਹਾ ਬਣਵਾਇਆ ਇਹਦਾ, ਐਂ ਕਰਕੇ ਇੱਟ ਭੰਨ ਕੇ ਥੱਲੇ ਧਰ ਕੇ ਇਹਦੀ ਮੇਰੇ ਹਿਸਾਬ ਨਾਲ ਬੱਜਰੀ ਭਰ ਦੇਣਗੇ ਹੁਣ ਇਹਦੇ ਵਿੱਚ, ਤੇ ਸਪੋਰਟਾਂ ਲਾ ਕੇ ਸਿੱਧੀਆਂ ਕਰਕੇ ਬੱਜਰੀ ਭਰ ਦੇਣਗੇ। ਬੱਜਰੀ ਭਰਨ ਤੋਂ ਬਾਅਦ ਫੇਰ ਇਹ ਤੇ ਰੰਗ ਹੋ ਜੂ, ਬਣ ਜੂ ਘੈਂਟ ਗੱਲਬਾਤ, ਜਿਵੇਂ ਉਹਦੇ ਪਰਲੇ ਪਾਸੇ ਬਣੀ ਹੋਈ ਆ। ਤੇ ਐਂ ਮਿੱਤਰੋ ਇਹਦੇ ਕੰਧ ਕੱਢਤੀ ਹਨਾ, ਵੀ ਜਾਨਵਰ ਨਾ ਵੜੂ ਇਹਦੇ ਵਿੱਚ। ਬਾਕੀ ਸੇਵਾਦਾਰ ਬਣੇ ਆਉਂਦੇ ਆ ਤਾਊ ਵਰਗੇ, ਬਾਬੇ ਵਰਗੇ। ਉਹ ਕੰਧ ਇੰਨੀ ਕੱਢ ਲਏ, ਦੋ ਖਾਨੇ ਜਿਹੇ ਰਹਿ ਗਏ ਅੰਦਰੋਂ ਅੰਦਰੋਂ, ਤੇ ਕੁਛ ਕਾਰ ਰਹਿ ਗਏ ਦੋ ਕੁ, ਬਸ ਡਟੇ ਆਉਂਦੇ ਸੇਵਾਦਾਰ।
ਚੱਲ ਗਈ, ਚੱਲ ਗਈ।
ਨਹੀਂ ਲੜਦਾ ਰਹਿਣਾ ਤਾਂ ਬੋਲਾ ਉਹਨਾਂ ਤੇ ਪੁੱਠਾ ਬਲਾਏਗਾ ਬੁੜੀਆਂ ਹੋਣਗੀਆਂ।
ਵੀਡੀਓ ਬਣਾਈ ਹੈ ਲੰਬਾ ਤਾਂ।
ਆ ਕੋਲੇ ਤਾਰ ਹੈਗੀ, ਤਾਰ ਵੱਜੂਗੀ ਤੇਰੀ ਦੌੜ ਪੱਲੇ ਰਹਿ ਜੂਗੀ।
ਚੌੜ ਕਾਦੀ ਇਹ? ਸਹੀ ਗੱਲ ਆ, ਕਾਦੀ ਚੌੜ ਆ ਬਈ?
ਤਾਇਆ ਸਿੰਘ ਸਾਡਾ ਭੂ ਤਾਇਆ ਪੁੱਛ ਗਿਆ, ਤਾਇਆ ਬੀਨਾ ਸੀਗਾ। ਇਹ ਹੁਣ ਕਿਸੇ ਕੱਢਣਾ ਪਊਗਾ
ਲੜੂ ਐ ਕਿ ਮੈਂ ਨਹੀਂ ਲੜਦਾ।
ਹੈ।
ਨਹੀਂ ਲੜਦਾ ਬਾਈ, ਐ ਥੋੜੀ ਲੜਦਾ ਐ।
ਨਹੀਂ ਲੜੂਗਾ ਤੈਨੂੰ ਦੱਸ ਹੈ ਕਹੀ ਕਾਹਨੂੰ ਕਹਿ ਮਾਰੂਗਾ ਯਾਰ ਤਾਇਆ?
ਫਿਰ ਚੱਕ ਤੇਰੇ ਕਈ ਵੀ ਮਾਰੂਗਾ ਇਹ, ਕਈ ਐ ਹੀ ਮਾਰੂਗਾ ਦੇਖੀ।
ਨਹੀਂ ਮਾਰਦਾ ਕਿ ਤਾਇਆ ਮਾਰੇਗਾ? ਹਾਂ ਤਾਇਆ, ਤਾਇਆ ਦੱਸ ਦੇ ਯਾਰ।
ਹੈ ਤਾਂ
ਪੈਂਤਰਾ ਦੇਖ ਲੈ ਕਿਦੋਂ
ਠੰਡਾ ਪਾਣੀ ਨਾ ਪਾ ਦੇ।
ਇਹ ਸੇਵਾਦਾਰ ਲੱਗੇ ਪਏ ਮਿੱਤਰੋ, ਐ ਨਾਨ ਵਰਗੇ, ਸਾਈਂ ਵਰਗੇ, ਚਾਚੇ ਵਰਗੇ, ਬਾਈ ਵਰਗੇ।
ਇੱਧਰ ਸਾਡਾ ਤਾਇਆ ਸੀ ਬਾਈ, ਕਿੱਲੇ ਗੱਡੀ ਜਾਂਦਾ, ਪੈੜ ਕਰੀ ਜਾਂਦਾ। ਇਧਰ ਝਾਕ ਓਏ ਤਾਇਆ, ਇਧਰ ਝਾਕ।
ਚੱਕ ਇਧਰ
ਤਾਇਆ ਸਾਡਾ ਪੈੜ ਕਰੀ ਜਾਂਦਾ ਬਾਈ ਅੱਗੇ।
ਦਿਖਾ ਤੇ ਦਿਖਾ ਤਾ।
ਓਏ ਚਲਾਤੀ ਕਿ ਮੋਟਰ
ਨਾਲ ਪ੍ਰੈਂਕ ਹੋਈ ਜਾਂਦੇ ਫਿਰ, ਐ ਪ੍ਰੈਂਕ ਹੋਈ ਜਾਂਦੇ ਇਹਦੇ ਤਾਏ ਨਾਲ।
ਕੰਮ ਖੜਾ ਉਹਦਾ।
ਹੋਰ ਹੈ ਓਏ।
ਤਾਇਆ ਫੀਨਾ ਸੀਗਾ, ਇਹ ਕਿੱਲੇ ਗੱਡੀ ਜਾਂਦਾ ਹੈ ਤੇ ਹੁਣ ਇੱਕ ਅੱਧੇ ਦੇ ਮਗਰ ਹੀ ਪਊਗਾ, ਦੇਖੋ ਜਾਈਏ।
ਹੂੰ ਹੂੰ ਹੁਣ ਮੇਰੇ ਭੇਜੇ ਮੈਂ ਪਰ ਹੁਣ
ਐ ਨਹੀਂ ਪਤਾ ਕਿਹਦੇ ਪਊਗਾ ਇਹ ਮਗਰ।
ਕਿਉਂ ਆਇਆ ਦਿਮਾਗ ਖੱਲੇ ਦਾ
ਹੈ ਤਾਂ ਹੈ ਤਾਂ
ਤੜਕੇ ਦਾ ਬੁੜਾ ਬੰਦਾ।
ਜਗ੍ਹਾ ਸੀਗਾ ਨਾ।
ਤਾਂ ਤਾਂ ਇੱਕ ਵਾਰ ਹੋਰ ਜੱਟ ਦਿਖਾ ਦੇ ਉਹਦੇ ਨੂੰ। ਐ ਤੇਰੀ ਵੀਡੀਓ ਵੀਡੀਓ ਇੱਥੇ ਆ ਕੁਛ ਹੁੰਦਾ।
ਤਾਇਆ ਆ ਜਾ।
ਓਏ ਓਏ ਓਏ।
ਹੈਂ? ਇਹ ਤਾਇਆ ਸੀਗਾ, ਕੱਢ ਦੇ ਲੈ।
ਆਹ ਨੂੰ ਯਾਰ ਉਹ ਭੈਣ ਦਾ।
ਓਏ ਬਾਈ ਤਾਇਆ ਉੱਤੇ ਪਾਣੀ ਕਾ ਪਾਈ ਇਹਨੇ ਠੰਡਾ ਯਾਰ, ਦੇਸ ਤਾਂ ਲਾ ਯਾਰ। ਤਾਇਆ ਸੀਗਾ ਇਹ। ਤਾਇਆ, ਤਾਇਆ ਕੀ ਕਰਦਾ ਤੂੰ?
ਉਹ ਬਸ ਯਾਰ, ਕਿੱਧਰ ਪਾਈ ਜਾਂਦਾ ਠੰਡਾ ਪਾਣੀ?
ਉਹ ਤਾਇਆ ਤੈਨੂੰ ਕੀ ਹੁੰਦਾ ਬੰਦ ਕਰੀ ਓਏ।
ਓ ਮੋਟਰ ਆ ਸਾਈ ਖਾਊਗਾ ਯਾਰ।
ਠੰਡੇ ਪਾਣੀ ਨਾਲ ਤੈਨੂੰ ਤਾਇਆ ਕੁਛ ਨਹੀਂ ਹੁੰਦਾ, ਠੰਡੇ ਪਾਣੀ ਨਾਲ ਤੈਨੂੰ ਕੁਛ ਨਹੀਂ ਹੁੰਦਾ ਤਾਇਆ ਯਾਰ।
ਉਹ ਥੱਲੇ ਜੇ ਮਾਰ, ਥੱਲੇ ਜੇ, ਥੱਲੇ।
ਹੋਰ ਕੀ ਆ, ਕੁਛ ਨਹੀਂ ਹੁੰਦਾ ਤਾਂ ਤੈਨੂੰ।
ਫੱਟ ਨਾ ਸਮਾਰ ਕੇ ਮਾਰ, ਸਮਾਰ ਕੇ ਦੇਖੀ ਤੂੰ ਐਵੇਂ ਵਗ ਜਾਣਾ।
ਮਾਮਾ ਪੈਰ ਤੇ ਮਾਰ ਧਰਕੀ ਦੇ। ਮਾਰੀ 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 ਮਾਰੀ।
ਓ ਤਾਇਆ ਐ ਕੋ ਕਰਦਾ ਯਾਰ, ਦੇਖ ਤਾਂ ਲੈ ਯਾਰ। ਇਧਰ ਆ ਨਾ ਬੱਜੇ ਬੱਜੇ ਚਾਲੀ ਨਾ ਬੱਜੇ ਭੈਣ ਚ ਖੜਾ ਹੋ ਜਾ।
ਤਾਂ ਤਾਂ ਚੱਲ ਨਹੀਂ ਹੋ ਜੇ।
ਹਾਂਜੀ, ਜਮਾ ਜੀ, ਓਕੇ ਜੀ।
ਕਿੰਨੇ ਦਾ?
ਇਹ ਪੰਜ ਚ ਦੋ ਠੋਕੇ ਜੀ।
ਕੀ
ਢਾਈ ਦਾ ਇੱਕ ਦਾ ਹੋ ਗਿਆ ਜੀ ਮਸਾਲਾ।
ਠੀਕ ਹੈ ਜੀ।
ਕੀ ਕੀ ਠੋਕਿਆ?
ਮਸਾਲਾ ਠੋਕਿਆ, ਹੋਰ ਕੀ, ਰੇਤਾ ਠੋਕਿਆ।
ਠੀਕ ਹੈ। ਓ ਯਾਰ ਤਾਇਆ ਰੇ ਕਰੀ ਚੌੜਾ ਯਾਰ, ਦੇਖ ਤਾਂ ਲੈ ਜਵਾਕ ਦੇ ਮਾਰਾ ਯਾਰ।
ਨਾ।
ਉਹ ਡਾਕਟਰ ਵਾਲਾ ਬੱਟ ਕੇ ਲਿਆ ਰੇ। ਤਾਂ ਫੀਨਾ ਕਿੱਧਰ ਗਿਆ? ਚਾਹ ਪੀਣ ਖਾਤਰ ਆ ਖੜਾ ਬੈਠਾ ਆਖਦੇ।
ਆਓ ਅੱਛਾ,
ਉਹ ਆਖੇ ਤਾਇਆ ਆਖੇ ਕਿੱਧਰ ਗਿਆ ਤਾਇਆ ਫੀਨਾ ਓਏ?
ਆਓ ਅੱਛਾ।
ਕਿੱਥੇ ਬੈਠਾ ਆ? ਬੈਠਾ ਕੇ ਤਾਇਆ ਪਾਲੀ ਵਾਟੀ ਜਾ ਓਏ ਵਾਲੀ ਹੈਂ ਹਾਂ ਬੈਠਾ ਦੇਖੀ,
ਐ ਓਏ।
ਬੈਠਾ ਵੇਖੀ ਜਿਵੇਂ ਕੁਰਸੀ ਤੇ ਬੈਠਾ ਹੁੰਦਾ।
ਕਾਦੀ ਆ ਕਾਦੀ ਆ ਕਾਦੀ ਆ ਭਾਈ ਚੌੜ ਹਾਸੇ ਖੇਡੀਆਂ ਚੱਲੀ ਜਾਂਦੀਆਂ ਸੇਵਾਦਾਰਾਂ ਨਾਲ, ਫੇਰ ਹੀ ਸਾਰਾ ਦਿਨ ਟਾਈਮ ਪਾਸ ਹੁੰਦਾ। ਕਿ ਨਹੀਂ ਵੀ ਤਾਇਆ, ਹਨਾ?
ਤਾਇਆ ਕਿਹੜੀ ਕੁਰਸੀ ਹੈ?
ਕਿਹੜੀ ਕੁਰਸੀ ਤੇ ਬੈਠਾ ਹੈ? ਐ ਐ ਐ ਐ ਕਰ ਜਾ, ਕਹਿੰਦਾ ਕਰ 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 ਜਾ, ਆ ਖੜ ਜਾ।
ਹੈਗਾ ਇਹ ਬੜਾ ਲੜਦਾਗਾ
ਹੈ।
ਤਾਇਆ ਫਿਨਾ ਕੈਂਸਲ ਹੈ, ਬੜਾ ਲੜਦਾ, ਅੱਖੇ ਨਹੀਂ ਲੱਗਦਾ।
ਚੱਲ
ਚੱਲ ਬੋਲੀ ਉਹਦੇ ਬਾਰੇ। ਨਾ ਐ ਨਹੀਂ
ਲੈ ਬਾਬਾ ਫਾਲਾ ਕਰਦਾ।
ਆ ਇਹ ਇਹ ਥੋੜੀ ਆ।
ਇਹ ਨਹੀਂ ਸੀ ਪਹਿਲਾਂ ਵਾਂਗੂ।
ਮਿਸਤਰੀਆ, ਸਾਡੇ ਪਿੰਡ ਸਾਡੇ ਪਿੰਡ ਦਾ ਮਸ਼ਹੂਰ ਮੰਗਤਾ ਕਦੇ।
ਹਾਂ ਬਈ ਗਵਾਹ ਇੰਨੇ ਜਾਣੇ ਆ, ਇੰਨੇ ਜਾਣੇ ਗਵਾਹ ਹੈਗੇ। ਹੱਥ ਖੜੇ ਓਏ, ਹੱਥ ਖੜੇ ਕਰ ਦੋ। ਕਿਹੜੇ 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 ਕਹਿੰਦੇ ਇਹ ਮੰਗਤਾਗਾ, ਹੱਥ ਖੜੇ ਕਰ ਦੋ ਸਾਰੇ ਸਾਰੇ। ਆ ਲੈ ਬਈ ਦੋ ਜਣੇ ਚੱਕਤਾ।
ਦੂਜੇ ਵੇ ਕਿੰਨੀਆਂ ਵੋਟਾਂ ਆਪਣੇ ਕਿੰਨੀਆਂ ਸਾਰੀਆਂ?
ਐ ਕਿਵੇਂ ਆਪਣੇ ਕਣੀਆਂ ਤੂੰ ਕਰ ਐ ਜੇ ਕਰੀ। ਇਹ ਲੈ ਅੱਲਾ ਕੇ ਨਾਮ ਪਰ ਦੇ ਦੇ। ਆਉਣ ਦੇ, ਆਉਣ ਦੇ, ਆਉਣ ਦੇ। ਨਾ ਕਿਹਾ ਇਹ, ਨਾ ਨਾ ਕਿਹਾ ਇਹ। ਇਹ ਕਿਹੜੇ ਕੰਮਾਂ ਵਾਲੇ ਆ ਬਾਈ, ਕਿਹੜੇ ਸੇਵਾ ਵਾਲੇ ਆ? ਦੇਖੋ ਝੱਟ ਇਹਨਾਂ ਦੇ। ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਲੱਗ ਜੂ ਪਤਾ। ਇਹ ਆ ਵੀ ਚੌੜ ਮੱਤ ਜਵਾਕ, ਇਹ ਆ ਮੈਚੋਰ ਨਹੀਂ ਹੈਗੇ ਇਹ। ਕਿਹੜੇ ਦੇਖ ਲਓ ਬਈ ਲੱਛਣ ਇਹਨਾਂ ਦੇ। ਲਿਆਓ ਬਈ ਸਾਡੇ ਸਮਾਨ ਨਾ ਰਹਿ ਗਏ ਯਾਰ ਇਹ। ਓਏ ਉਹਦੇ ਇਹ ਕੀ ਆ, ਕੀ ਆ ਇਹ, ਕੀ ਆ?
ਮੇਰੀ ਬਰੇਤੀ ਪਾਰ ਕੀ।